ਅਸੀਂ ਜਿਹੜੀ ਅੱਜ ਪਬਲਿਕ ਨਾਲ ਮਿਲਣੀ ਕੀਤੀ ਏ ਇਹਦਾ ਨਾਮ ਅਸੀਂ ਰੱਖਿਆ ਮਿਸ਼ਨ ਸਹਿਯੋਗ ਵੀ ਪੰਜਾਬ ਪੁਲਿਸ ਨੂੰ ਤੁਸੀਂ ਸਹਿਯੋਗ ਦਿਓ ਹਰੇਕ ਪੱਖੋਂ ਤੇ ਖਾਸ ਤੌਰ ਤੇ ਜਿਹੜਿਆ ਡਰੱਗਸ ਬਾਰੇ ਇਹਨਾਂ ਦੇ ਵਿੱਚ ਪਬਲਿਕ ਪੁਲਿਸ ਕੋਆਪਰੇਸ਼ਨ ਮੀਟਿੰਗ ਆਪਾਂ ਕਹਾਂਗੇ ਕਿ ਲੋਕ ਸਾਨੂੰ ਆ ਕੇ ਆਪਣੇ ਸੁਜੈਸ਼ਨ ਦੇ ਉਹਨਾਂ ਸੁਜੈਸ਼ਨ ਦੇ ਤਹਿਤ ਕਿੱਥੇ ਕਿੱਥੇ ਉਹ ਕਮੀ ਪੇਸ਼ੀਏ ਕੀ ਕੀ ਕਾਰਵਾਈ ਕਰਨ ਵਾਲੀ ਔਰ ਨਾਲ ਇਹਨਾਂ ਨੂੰ ਗੈਣ ਕੀਤਾ ਗਿਆ ਹੈ ਕਿ ਤੁਸੀਂ ਇਸ ਦੇ ਸਬੰਧ ਦੇ ਵਿੱਚ ਅਸੀਂ ਬਲਾਕ ਪੱਧਰ ਤੇ ਖਾਣਾ ਪੱਧਰ ਤੇ ਜਿਹੜੀਆਂ ਕਮੇਟੀਆਂ ਬਣਾਵਾਂਗੇ ਹਰੇਕ ਇਲਾਕੇ ਦੇ ਹਰੇਕ ਵਰਗ ਦੇ ਲੋਕਾਂ ਨੂੰ ਨਾਲ ਲਾਵਾਂਗੇ ਔਰ ਉਹ ਪੁਲਿਸ ਨੂੰ ਸੁਜੈਸ਼ਨ ਦੇ ਔਰ ਅੱਜ ਦੀ ਮੀਟਿੰਗ ਦੇ ਵਿੱਚ ਬੜੇ ਅੱਛੇ ਸੁਜੈਸ਼ਨ ਆਏ ਨੇ ਕਈਆਂ ਪਿੰਡਾਂ ਦੇ ਆਪਣੇ ਪਿੰਡਾਂ ਦੇ ਵਿੱਚ ਉਹ ਗੈਰਿਆਂ ਲਾਏ ਨੇ ਉਹ ਕਿਸੇ ਨਿਛੜੀ ਨੂੰ ਆ ਜਿਹੜਾ ਨਸ਼ਾ ਵੇਚਣ ਵਾਲਾ ਸਮਗਲਰ ਰੇ ਵੜ ਨਹੀਂ ਦਿੰਦੇ ਔਰ ਪੁਲਿਸ ਨੂੰ ਵੀ ਨਾਲ ਅਤਲਾ ਦਿੰਦੇ ਨੇ ਬੜਾ ਅਪਰੀਸ਼ੀਏਟ ਕਰਨ ਵਾਲਾ ਕੰਮ ਹੈ ਔਰ ਕਈ ਪਿੰਡਾਂ ਦੇ ਵਿੱਚ ਨੌਜਵਾਨ ਵਰਗ ਨੇ ਯੂਥ ਨੇ ਅੱਗੇ ਹੋ ਕੇ ਜਿਹੜੇ ਟੂਰਨਾਮੈਂਟ ਸ਼ੁਰੂ ਕੀਤੇ ਨੇ ਸਾਡੇ ਨੌਜਵਾਨ ਜਿਹੜੇ ਹੈਗੇ ਨੇ ਉਹ ਨਸ਼ਾ ਛੱਡ ਕੇ ਉਹਨਾਂ ਟੂਰਨਾਮੈਂਟਸ ਦੇ ਵਿੱਚ ਆ ਗਏ ਇਹਦੇ ਵਿੱਚ ਬੈਠੀਆਂ ਰਹੀਆਂ ਜਿਹੜੇ ਸਾਨੂੰ ਸੁਜੈਸ਼ਨ ਆਉਣਗੇ ਅਸੀਂ ਉਹਨਾਂ ਦਾ ਬਿਲਕੁਲ ਸਵਾਗਤ ਕਰਾਂਗੇ ਜਿਵੇਂ ਕਿ ਅੱਜ ਇੱਕ ਪਿੰਡ ਵਾਲਿਆਂ ਨੇ ਦੱਸਿਆ ਕਿ ਅਸੀਂ ਸਮਾਜਿਕ ਤੌਰ ਤੇ ਉਹ ਜਿਹੜੇ ਨਸ਼ੇ ਵੇਚਣ ਵਾਲੇ ਬੰਦਿਆਂ ਦਾ ਬਾਈਕਾਟ ਕੀਤਾ ਹੋਇਆ ਹੈ ਉਹਨਾਂ ਦੇ ਕਿਸੇ ਸੋਸ਼ਲ ਫੰਕਸ਼ਨ ਤੇ ਵੀ ਨਹੀਂ ਜਾਂਦੇ ਇਹ ਗੱਲ ਚੰਗੀ ਹੋਣਾ ਅਸੀਂ ਉਹ ਪਿੰਡ ਵਾਲਿਆਂ ਨੂੰ ਕਿਹਾ ਮੈਂ ਤੇ ਐਸਐਸਪੀ ਸਾਹਿਬ ਸਪੈਸ਼ਲੀ ਉਸ ਪਿੰਡ ਦੇ ਵਿੱਚ ਜਾਵਾਂਗੇ ਔਰ ਉਹਨਾਂ ਨੂੰ ਪਿੰਡ ਵਾਲਿਆਂ ਨੂੰ ਐਪਰੀਸ਼ੀਏਟ ਕਰਾਂਗੇ ਕਿ ਉਹਨਾਂ ਦਾ ਪਿੰਡ ਨਸ਼ਾ ਮੁਕਤ ਹੋ ਗਿਆ ਇਸ ਗੱਲ ਦੇ। ਸੋ ਜਿਹੜੀਆਂ ਸਾਡੀ ਮਿਸ਼ਨ ਸਹਿਯੋਗ ਦੇ ਵਿੱਚ ਅਸੀਂ ਹਰੇਕ ਦਾ ਨਾਮ ਸਹਿਯੋਗ ਨਾਵਾਗੇ ਨਾਲ ਆਪਣਾ ਸਹਿਯੋਗ ਦਵਾਂਗੇ ਉਹਨਾਂ ਨੂੰ ਪ੍ਰੋਪਰ ਗਾਈਡ ਕਰਾਂਗੇ ਤੇ ਇਹਦੇ ਨਾਲ ਨਾਲ ਜਿੱਥੇ ਸਾਨੂੰ ਇਨਫੋਰਮੇਸ਼ਨ ਆਏਗੀ ਉਹ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਉਹਨਾਂ ਦੇ ਨਾਮ ਸੀ ਸਿਕਰਟ ਰੱਖਾਂਗੇ ਤਾਂ ਕਿ ਜਿਹੜੇ ਅਸੀਂ ਪੰਜਾਬ ਦਾ ਸਾਡੇ ਯੰਗ ਜਨ ਦੇ ਨਿਵੇਸ਼ ਨੇ ਉਹਨਾਂ ਨੂੰ ਨਸ਼ਾ ਪਤਾ ਚਾਈਏ। ਸਰ ਜਿਹੜੇ ਬੱਚੇ ਗੁੰਮਰਾਹ ਹੋ ਕੇ ਕਿਸੇ ਤਰੀਕੇ ਨਸ਼ੇ ਦੀ ਆੜ ਦੇ ਵਿੱਚ ਆਏ ਨੇ ਉਹਨਾਂ ਦੇ ਅਸੀਂ ਸਾਰਿਆਂ ਦੇ ਸਹਿਯੋਗ ਨਾਲ ਅਦਰ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਉਹਨਾਂ ਲਈ ਕੈਂਪ ਉਹਨਾਂ ਦੇ ਕੈਂਪਾਂ ਦੇ ਵਿੱਚ ਉਹਨਾਂ ਦੇ ਪੇਰੈਂਟਸ ਵੀ ਬਿਲ ਪਾਵਰ ਸਟਰੋਂਗ ਕਰਾਂਗੇ ਬੱਚਿਆਂ ਦੇ ਵੀ ਬਿਲ ਪਾਵਰ ਸਟਰੋਂਗ ਕਰਾਂਗੇ ਜਿਹੜੀ ਸਾਡੀ ਇਹ ਮਿਸ਼ਨ ਸਹਿਯੋਗ ਆ ਦੀ ਕਮੇਟੀਆਂ ਅਸੀਂ ਬਣਾਈਆਂ ਨੇ ਜਿਨ੍ਹਾਂ ਵਿੱਚ ਸਾਰੇ ਹੀ ਸਾਨੂੰ ਰਲ ਮਿਲ ਕੇ ਜਿਹੜਾ ਸਹਿਯੋਗ ਕਰਨਗੇ ਅਸੀਂ ਪੁਲਿਸ ਡਿਪਾਰਟਮੈਂਟ ਵੱਲੋਂ ਜਿਹੜੇ ਨੌਜਵਾਨ ਨੇਛੇ ਦੇ ਮਰੀਦ ਬਣ ਗਏ ਨੇ ਉਹਨਾਂ ਨੂੰ ਸਿਹਤ ਉਹਨਾਂ ਦੀ ਠੀਕ ਕਰਕੇ ਅੱਗੇ ਲਿਉਣ ਦੇ ਵਿੱਚ ਪੂਰੀ ਮਦਦ ਕਰਾਂ ਸਰ ਕਿਹੜੇ ਕਿਹੜੇ ਇਲਾਕਿਆਂ ਤੋਂ ਲੋਕ ਉਰੇ ਪਹੁੰਚੇ ਕੀ ਸਿਰਫ ਪਟਿਆਲਾ ਜਿਹਨੇ ਦੇ ਸੀਗੇ ਜਾਂ ਇਲਾਕੇ ਨਾਲ ਦੇ ਪਿੰਡਾਂ ਤੋਂ ਆ ਪਟਿਆਲੇ ਜ਼ਿਲ੍ਹੇ ਦੇ ਹਰੇਕ ਵਰਗ ਦੇ ਲੋਕਾਂ ਨੂੰ ਬੁਲਾਇਆ ਗਿਆ ਹਰੇਕ ਏਰੀਆ ਦੇ ਲੋਕਾਂ ਨੂੰ ਬੁਲਾਇਆ ਗਿਆ ਇਹ ਤਾਂ ਜੇ ਡਿਸਟ੍ਰਿਕਟ ਲੈਵਲ ਤੇ ਜਿਹੜੀ ਮੀਟਿੰਗ ਸੀ ਹੁਣ ਅਗਲੀਆਂ ਜਿਹੜੀਆਂ ਮੀਟਿੰਗ ਸਾਡੀਆਂ ਹੋਣੀਆਂ ਨੇ ਇਹ ਸਭ ਤੋਂ ਵੀ ਜਨ ਤੇ ਥਾਣਾ ਪੱਦਰ ਤੇ ਹੋਣਗੀਆਂ ਜਿਹੜੀਆਂ ਕਿ ਰੈਗੂਲਰ ਚੱਲਦੀਆਂ ਰਹਿਣਗੀਆਂ ਸੋ ਕਿੰਨੀ ਕ ਮਦਦ ਲੱਗਦਾ ਇਸ ਸੈਸ਼ਨ ਨਾਲ ਮਿਲ ਸਕੇ ਤੇ ਅੱਗੇ ਦੇ ਕਿਦਾਂ ਦੇ ਕਦਮ ਚੁੱਕੇ ਜਾਣਗੇ ਦੇ ਬਾਰੇ ਦੇਖੋ ਜੀ ਇਸ ਮੀਟਿੰਗ ਦੇ ਵਿੱਚ ਬਹੁਤ ਹੀ ਵਧੀਆ ਮਦਦ ਮਿਲੇਗੀ ਲੋਕਾਂ ਨੇ ਅੱਗੇ-ਅੱਗੇ ਆਪਣੇ ਸੁਝਾਅ ਦਿੱਤੇ ਨੇ ਲੋਕਾਂ ਦੇ ਕੰਮ ਨੂੰ ਅਸੀਂ ਐਪਰੀਸ਼ੀਏਟ ਕਰਾਵਾਂਗੇ ਸਰਕਾਰ ਪੱਧਰ ਤੇ ਐਪਰੀਸ਼ੀਏਟ ਕਰਾਂਗੇ